ਪੁੱਤ, ਮੇਰੇ ਕੋਲ ਹੋ ਗਈ ਗਲਤੀ, ਮੈਂ ਤੇਰੇ ਤੋਂ ਮੰਗਦੀ ਆ ਮਾਫੀ।
ਮੰਮੀ, ਤੁਸੀਂ ਕਿਉਂ ਮਾਫੀ ਮੰਗਦੇ ਆ? ਤੁਸੀਂ ਇਹੋ ਜਿਹੀ ਕਿਹੜੀ ਗਲਤੀ ਕੀਤੀ ਹੈ ਜਿਹੜੀ ਤੁਹਾਨੂੰ ਇਹਨਾਂ ਕੋਲੋਂ ਮਾਫੀ ਮੰਗਣ ਦੀ ਲੋੜ ਆ? ਤੁਸੀਂ ਨਾ ਕਰੋ ਏਦਾਂ, ਤੁਸੀਂ ਮੈਨੂੰ ਨਾ ਉਡੀਕਿਆ ਕਰੋ। ਮੈਂ ਮੁੜ ਕੇ ਪੇਕੇ ਨਹੀਂ ਆਉਣਾ ਜੇ ਮੇਰੇ ਪੇਕਿਆਂ ਦੀ ਇਹਨਾਂ ਨੇ ਏਦਾਂ ਹੀ ਬੇਇੱਜ਼ਤੀ ਕਰਨੀ ਆ।
ਤੂੰ ਜਿਹੜੇ ਡਰਾਮੇ ਕਰਨੇ ਆ, ਛੱਡਣੇ ਆ ਕਿ ਨਹੀਂ ਛੱਡਣੇ? ਜੇ ਚੱਲਣਾ ਤਾਂ ਚੱਲਣ, ਨਹੀਂ ਤਾਂ ਬੈਠੀ ਨਹੀਂ ਪੱਕੀ ਇੱਥੇ ਪੇਕੇ।
ਨਾ ਧੀਏ, ਤੂੰ ਆਪ ਹੀ ਸੋਚ ਲੈ ਜਰਾ, ਇਹ ਤੇਰੇ ਲਈ ਗੱਲ ਚੰਗੀ ਆ? ਜਦੋਂ ਵੀ ਤੂੰ ਆਉਣੀ ਆ, ਘਰ ਨੂੰ ਹੱਥ ਲਾਉਣ ਆਉਣੀ ਆ। ਜਦੋਂ ਆਉਣੀ ਆ, ਜਦੀ ਚਲੀ ਜਾਂਦੀ ਆ, ਹੁੱਲ ਹੁੱਲ ਕਰਦੀ ਆਉਣੀ ਆ, ਹੁੱਲ ਹੁੱਲ ਕਰਦੀ ਚਲ ਜਾਂਦੀ ਆ। ਥੋੜਾ ਨਾ ਟਾਈਮ ਲੈ ਕੇ ਆਇਆ ਕਰ। ਕਦੀ ਤੇਰਾ ਜੀ ਨਹੀਂ ਕਰਦਾ ਮਾਂ ਕੋਲ ਰਾਤ ਕੱਟ ਲਵਾਂ? ਕਦੀ ਮਾਵਾਂ ਧੀਆਂ ਦਿਲ ਦੀਆਂ ਗੱਲਾਂ ਹੀ ਫੋਲ ਲੈਂਦੀਆਂ ਨੇ।
ਉਹ ਰਹਿਣ ਦੇ ਮਾਤਾ, ਆ ਘਰ ਦੀਆਂ ਜ਼ਿੰਮੇਵਾਰੀਆਂ ਕਿਤੇ ਥੋੜੀਆਂ ਹੁੰਦੀਆਂ ਨੇ। ਨਾਲੇ ਤੂੰ ਮੈਨੂੰ ਕਹੀ ਜਾਂਦੀ ਆ ਵੀ ਪੇਕੇ ਨਹੀਂ ਆਉਂਦੀ, ਤੂੰ ਆਪ ਕਿੰਨਾ ਕੁ ਆਪਦੇ ਪੇਕੇ ਜਾਂਦੀ ਸੀ, ਇਹੀ ਸੋਚ ਲਾ। ਘਰ ਦੇ ਕੰਮਾਂ 'ਚ ਹੀ ਲੱਗੀ ਰਹਿੰਦੀ ਸੀ। ਆ ਜਿੰਨਾ ਕੁ ਮੈਂ ਆ ਜੰਨੀ ਆ ਨਾ, ਤੂੰ ਇਹਨੂੰ ਹੀ ਬਹੁਤਾ ਸਮਝ।
ਭਾਵੇਂ ਅੱਧੇ ਘੰਟੇ ਲਈ ਆਉਂਦੇ ਆ, ਭਾਵੇਂ ਘੰਟੇ ਲਈ, ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਤਾਂ ਮਿਲ ਜਾਂਦਾ।
ਨਾ ਕੁੜੀਏ, ਗੱਲ ਤਾਂ ਸ਼ੈਲੀ ਦੀ ਵੀ ਸਹੀ ਆ। ਪ੍ਰਾਹੁਣੇ ਨੂੰ ਸਾਡੇ ਨਾਲ ਕਾਹਦਾ ਗੁੱਸਾ? ਤੈਨੂੰ ਦਰਾਂ ਚੋਂ ਲਾ ਕੇ ਮੁੜ ਜਾਂਦਾ ਆ।
ਆ ਲਓ ਦੀਦੀ, ਪਹਿਲਾਂ ਤੁਸੀਂ ਪਾਣੀ ਪੀਓ। ਗੱਲ ਤਾਂ ਮੰਮੀ ਦੀ ਵੀ ਸਹੀ ਆ ਵੀ ਬੀਹੀ ਵਿਹੜੇ ਵਾਲੇ ਲੋਕ ਗੱਲਾਂ ਕਰਦੇ ਆ ਕਿ ਇਹਨਾਂ ਦਾ ਪ੍ਰਾਹੁਣਾ ਕਿਉਂ ਨਹੀਂ ਵਰਤਦਾ ਇਹਨਾਂ ਨਾਲ।
ਤੂੰ ਆਪ ਹੀ ਦੱਸ ਧੀਏ, ਅਸੀਂ ਕਿਹਨੂੰ ਕਿਹਨੂੰ ਜਵਾਬ ਦਈਏ ਕਿ ਪ੍ਰਾਹੁਣਾ ਸਾਡੇ ਨਾਲ ਕਿਹੜੀ ਗੱਲੋਂ ਗੁੱਸੇ ਆ?
ਉਹ ਮੰਮੀ, ਤੁਸੀਂ ਨਾ ਐਵੇਂ ਟੈਨਸ਼ਨ ਨਾ ਲਿਆ ਕਰੋ ਤੇ ਨਾ ਹੀ ਤੁਸੀਂ ਇਹ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦਿਆ ਕਰੋ। ਨਾਲੇ ਇਹਨਾਂ ਨੇ ਤੁਹਾਡੇ ਨਾਲ ਕਿਹੜੀ ਗੱਲੋਂ ਗੁੱਸੇ ਹੋਣਾ? ਅਸਲ 'ਚ ਨਾ ਇਹਨਾਂ ਦਾ ਸੁਭਾਅ ਹੀ ਰੁੱਖਾ ਜਿਹਾ ਆ।
ਨਾ ਕਦੋਂ ਤੱਕ ਤੂੰ ਆਪਣੇ ਆਪ ਨੂੰ ਤੇ ਸਾਨੂੰ ਝੂਠੇ ਦਿਲਾਸੇ ਦਿੰਦੀ ਰਹੇਂਗੀ? ਕੋਈ ਨਾ ਕੋਈ ਗੱਲ ਤਾਂ ਗੱਲ ਹੋਣੀ ਹੀ ਆ ਨਾ।
ਨਹੀਂ ਤਾਂ ਫਿਰ ਐਂ ਕੀ ਲੋੜ ਆ ਉਹਨਾਂ ਨੂੰ ਦਰਾਂ 'ਚ ਮੁੜਨ ਦੀ?
ਤੂੰ ਆਪ ਹੀ ਦੇਖ ਲੈ, ਹੁਣ ਸੌਣ ਸਾਰਾ ਨਿਕਲ ਗਿਆ, ਕਮ ਸੇ ਕਮ ਸੌਣ ਦੇ ਵਿੱਚ ਤਾਂ ਤੂੰ ਆ ਜਾਂਦੀ ਪੇਕੇ। ਸਾਰਿਆਂ ਦੀਆਂ ਧੀਆਂ ਸੌਣ ਦੇ ਵਿੱਚ ਆਈਆਂ ਨੇ, ਪਰ ਸਾਨੂੰ ਬੜੀ ਸ਼ਰਮ ਆਈ ਜਦੋਂ ਸਾਰਿਆਂ ਨੇ ਪੁੱਛਿਆ ਕਿ ਗੈਵੀ ਨਹੀਂ ਆਈ।
ਰਹਿਣ ਦੋ, ਰਹਿਣ ਦੋ ਮੰਮੀ, ਦੀਦੀ ਦਾ ਹੀ ਨਹੀਂ ਇੱਥੇ ਆਉਣ ਨੂੰ ਜੀ ਕਰਦਾ।
ਅੱਜ ਤੂੰ ਨਾ ਬੋਲੀ ਵਿੱਚ। ਜਦੋਂ ਪ੍ਰਾਹੁਣਾ ਤੈਨੂੰ ਲੈਣ ਆਊਗਾ, ਮੈਂ ਆਪੇ ਖਿੱਚ ਕੇ ਅੰਦਰ ਲਿਆਉਣਾ, ਜਾਂ ਪ੍ਰਾਹੁਣਾ ਜਾਣੂ ਜਾਂ ਮੈਂ ਜਾਣੂ।
ਉਹ ਰਹਿਣ ਦੇ ਮੰਮੀ, ਤੇਰੇ ਕੋਲੋਂ ਮੈਂ ਪੇਕੇ ਆਉਂਦੀ ਜਰ ਨਹੀਂ ਹੁੰਦੀ ਹੈਗੀ। ਆ ਭੁੰਡਾਂ ਦੇ ਖੱਖਰ ਨੂੰ ਕਿਤੇ ਹੱਥ ਨਾ ਪਾ ਲਈ।
ਹਾਂ ਮੰਮੀ, ਆਹ ਠੀਕ ਆ, ਤੁਸੀਂ ਉਹਨਾਂ ਨੂੰ ਰੋਕ ਕੇ ਰੱਖਿਓ, ਮੈਂ ਉਹਨਾਂ ਦੇ ਮਨਪਸੰਦ ਦੀਆਂ ਚੀਜ਼ਾਂ ਲੈ ਕੇ ਆਉਣੀ ਆ, ਫੇਰ ਦੇਖਦੇ ਆ ਕਿਵੇਂ ਨਹੀਂ ਪਿਘਲਦੇ। ਹਾਂ ਦੀਦੀ, ਹੁਣ ਤੁਸੀਂ ਦੱਸੋ ਉਹਨਾਂ ਨੂੰ ਕਿਹੜੀ ਚੀਜ਼ ਜ਼ਿਆਦਾ ਪਸੰਦ ਆ?
ਵੈਸੇ ਤਾਂ ਇਹ ਹਰ ਚੀਜ਼ ਨੂੰ ਨੱਕ ਬੋਲੀ ਮਾਰਦੇ ਆ, ਪਰ ਮੈਂ ਭਾਬੀ ਨੂੰ ਕੀ ਕਹਾਂ? ਭਾਬੀ, ਇਹਨਾਂ ਨੂੰ ਪਨੀਰ ਦੇ ਪਕੌੜੇ ਤਾਂ ਆਹ ਅਮਰਤੀਆਂ ਬਹੁਤ ਪਸੰਦ ਆ।
ਸ਼ੈਲੀ, ਇਹ ਗੱਲ ਠੀਕ ਹੈ। ਹੁਣ ਤੂੰ ਗਰਮ ਗਰਮ ਜਾ ਕੇ ਨਾ ਰਾਮਪਾਲ ਦਿਓ ਪਨੀਰ ਦੇ ਪਕੌੜੇ ਤੇ ਅਮਰਤੀਆਂ ਲੈ ਕੇ ਆਏ, ਦੇਖੀ ਫਿਰ ਕਿੱਦਾਂ ਕਾਬੂ ਆਊ ਪ੍ਰਾਹੁਣਾ। ਗੈਵੀ, ਕਿਉਂ ਘਬਰਾਈ ਜਾਨੀ ਆ? ਸਭ ਠੀਕ ਹੋ ਜਾਊਗਾ।
ਲੈ ਮੰਮੀ, ਇਹ ਆ ਗਏ।
ਤੂੰ ਬੈਠ ਕੁੜੀਏ, ਮੈਂ ਲੈ ਕੇ ਆਉਂਗੀ ਅੱਜ ਪ੍ਰਾਹੁਣੇ ਨੂੰ, ਦੇਖਦੀ ਆ ਕਿਵੇਂ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ ਮੰਮੀ। ਗੈਵੀ ਕਿੱਥੇ? ਉਹਨੂੰ ਭੇਜੋ ਜਲਦੀ।
ਨਾ ਤੂੰ ਅੰਦਰ ਤਾਂ ਆ, ਗੈਵੀ ਵੀ ਦੱਸ ਦੂਗੀ ਤੈਨੂੰ ਕਿੱਥੇ ਆ।
ਉਹ ਮੇਰੇ ਕੋਲ ਇੰਨਾ ਟਾਈਮ ਕਿੱਥੇ ਜੀ, ਮੈਂ ਆਪਦੇ ਸੌ ਕੰਮ ਕਰਨੇ ਨੇ, ਭੇਜੋ ਤੁਸੀਂ ਉਹਨੂੰ ਜਲਦੀ।
ਨਾ ਤੇਰੇ ਕੋਲ ਟਾਈਮ ਹੁੰਦਾ ਹੀ ਨਹੀਂ ਕਦੇ, ਸਾਡੇ ਘਰ ਅੰਦਰ ਆਉਣ ਨੂੰ ਕੋਈ ਟਾਈਮ ਨਹੀਂ ਹੈ ਤੇਰੇ ਕੋਲ।
ਉਹ ਟਾਈਮ ਵਾਲੀ ਗੱਲ ਨਹੀਂ ਹੈਗੀ ਜੀ। ਗੈਵੀ
ਚੱਲ ਤੂੰ ਅੰਦਰ ਆ ਜਰਾ। ਅੱਜ ਨਹੀਂ ਪੁੱਤ ਮੈਂ ਤੈਨੂੰ ਬਾਹਰੋਂ ਜਾਣ ਦੇਣਾ, ਅੱਜ ਤੈਨੂੰ ਅੰਦਰ ਲੈ ਕੇ ਜਾਊਂਗੀ। ਚੱਲ ਚੱਲ ਪੁੱਤ, ਅੱਜ ਨਾ ਨਹੀਂ ਮੈਂ ਸੁਣਨੀ ਹੈਗੀ, ਚੱਲ ਅੰਦਰ।
ਐਵੇਂ ਤੁਸੀਂ ਮੇਰਾ ਟਾਈਮ ਖਰਾਬ ਕਰਨਾ ਬਸ। ਤੂੰ ਇੱਥੇ ਆਰਾਮ ਨਾਲ ਖੜੀ ਕੀ ਕਰਦੀ ਆ? ਘੰਟਾ ਹੋ ਗਿਆ ਮੈਨੂੰ ਬਾਹਰ ਹਾਰਨ ਮਾਰਦਿਆਂ ਨੂੰ, ਟੀ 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 ਕਰਦੇ ਤੇਰੇ। ਤੂੰ ਬੋਲੀ ਹੋ ਗਈ ਪੇਕੇ ਆ ਕੇ? ਤੂੰ ਆ ਨਹੀਂ ਸੀ ਸਕਦੀ? ਆ ਭੇਜਤਾ ਆਪਦੀ ਮਾਂ ਨੂੰ। ਮੈਂ ਵਿਹਲਾ ਨਹੀਂ ਹੈਗਾ ਵੀ ਇੱਥੇ ਬੈਠਾ ਰਵਾਂ ਮੈਂ।
ਨਾ ਪੁੱਤ, ਇਹ ਚ ਗੁੱਸੇ ਵਾਲੀ ਕਿਹੜੀ ਗੱਲ ਹੈ, ਦੋ ਘੜੀ ਸਾਡੇ ਕੋਲ ਵੀ ਬਹਿ ਜਿਆ ਕਰ ਕਦੇ।
ਇਹ ਤਾਂ ਤੁਹਾਡਾ ਉਹ ਹਿਸਾਬ ਆ ਵੀ ਵਿਹਲੀ ਰਹਿਣਾ ਪ੍ਰਾਹੁਣਿਆਂ ਜੋਗੀ। ਮੇਰੇ ਕੋਲ ਇੰਨਾ ਟਾਈਮ ਹੈ ਕਿੱਥੇ ਆ? ਸੌ ਕੰਮ ਨੇ ਮੈਨੂੰ। ਇਹ ਤਾਂ ਇਹਨੂੰ ਸੋਚਣਾ ਚਾਹੀਦਾ।
ਨਾ ਨਾ ਤੇਰੇ ਕੋਲ ਕਦੀ ਟਾਈਮ ਹੋਇਆ ਵੀ ਆ?
ਆਹ, ਹੋਇਆ ਨਹੀਂ ਹੈਗਾ।
ਗਿਆ ਵੀ ਤੂੰ ਜਾ ਕੇ ਪਾਣੀ ਲੈ ਕੇ ਆ। ਪੁੱਤ ਤੂੰ ਉੱਠ ਕੇ ਕੁਰਸੀ ਤੇ ਬੈਠ।
ਕੁਰਸੀ ਨੂੰ ਕੀ ਹੈ, ਇੱਥੇ ਕੀ ਆ ਜੀ, ਐਵੇਂ ਪੰਜ ਮਿੰਟ ਦੀ ਗੱਲ ਐ, ਐਵੇਂ ਫਾਰਮੈਲਟੀਆਂ ਜੀਆਂ ਚ ਪੈ ਗਏ। ਆਹੀ ਚੀਜ਼ਾਂ ਤਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ, ਉਹ ਤਾਂ ਹੀ ਨਹੀਂ ਮੈਂ ਆਉਂਦਾ ਹੈਗਾ ਇੱਥੇ।
ਪੁੱਤ ਕਣੀਆਂ ਆ ਗਈਆਂ, ਚੱਲ ਅੰਦਰ ਚੱਲ ਕੇ ਬਹਿਨੇ ਆ।
ਉਹ ਅੰਦਰ ਅੰਦਰ ਨਹੀਂ ਹੈਗਾ ਜੀ, ਬਸ ਪੰਜ ਮਿੰਟ ਦੀ ਗੱਲ ਹੈ। ਉਹ ਗਏ ਵੀ ਜਲਦੀ ਲਿਆ ਜਿਹੜਾ ਕੋ ਲੈ ਕੇ ਆਉਣਾ।
ਪੁੱਤ ਕਦੇ ਠੰਡੇ ਮੱਤੇ ਨਾਲ ਵੀ ਸਹੁਰੇ ਆ ਜਾਇਆ ਕਰ।
ਨਾ ਕੀ ਗੱਲ ਆ, ਤੂੰ ਹੀ ਪਾਣੀ ਚੱਕੀ ਆਉਣੀ ਆ ਤੇ ਭਾਬੀ ਕਿੱਥੇ ਤੇਰੀ, ਉਹ ਨਹੀਂ ਸੀ ਲਿਆ ਸਕਦੀ?
ਉਹ ਭਾਬੀ ਨਾ ਇੱਥੇ ਹੀ ਬਸ ਗਈ ਆ ਤੁਹਾਡੇ ਵਾਸਤੇ ਕੁਝ ਲੈਣ।
ਆ ਮੇਰੇ ਵਾਸਤੇ ਲੈਣ, ਸ਼ਾਬਾਸ਼ ਤੇਰੇ। ਜਿੰਨੇ ਮਰਜ਼ੀ ਪੋਚੇ ਜੇ ਪਾ ਲਾ, ਮੈਂ ਸਭ ਜਾਣਦਾ ਤੈਨੂੰ। ਉਹ ਟਲਦੀ ਤੇਰੇ ਆਉਣ ਤੋਂ ਪਹਿਲੇ ਟਿੱਪ ਗਈ, ਆਪਦੇ ਕਿਤੇ ਹੋਰ ਹੀ ਚਲੀ ਗਈ ਹੋਣੀ ਆ। ਨਾ ਗੱਲ ਸੁਣ, ਜੇ ਤੂੰ ਪੇਕੇ ਆ ਕੇ ਵੀ ਇਹ ਕੰਮ ਕਰਨੇ ਹੁੰਦੇ ਆ ਤੇ ਉੱਥੇ ਵੀ ਕਰਨੇ ਹੁੰਦੇ ਆ, ਤਾਂ ਤੇਤੋਂ ਟੇਕੇ ਘਰੇ ਬਹਿ ਨਹੀਂ ਹੁੰਦਾ?
ਉਹ ਤੁਹਾਨੂੰ ਹੀ ਲੱਗਦਾ ਵੀ ਮੈਂ ਪੇਕੇ ਆ ਕੇ ਕੰਮ ਕਰਦੀ ਆ। ਉਹ ਭਾਬੀ ਤੁਹਾਡੇ ਮਨਪਸੰਦ ਦੀਆਂ ਚੀਜ਼ਾਂ ਲੈਣ ਗਈ ਆ, ਕਦੀ ਦੂਜੇ ਬੰਦੇ ਦੀ ਵੀ ਗੱਲ ਮੰਨ ਲਿਆ ਕਰੋ ਤੁਸੀਂ।
ਉਹ ਗੱਲ ਕੀ ਸਵਾਹ ਮੰਨਾ ਮੈਂ ਆ, ਮੈਨੂੰ ਮੂਹਰੇ ਦੀਦਾ ਹੀ ਆ। ਆ ਪਾਣੀ ਜਿਵੇਂ ਚੱਕ ਕੇ ਆਏ ਫਿਰਦੀ ਆ, ਟੌਰ ਜੀ ਬਣਾਉਂਦੀ ਫਿਰਦੀ ਆ।
ਤੁਸੀਂ ਆ ਗੁੱਸਾ ਛੱਡੋ ਤੇ ਪਾਣੀ ਪੀ ਲਓ।
ਉਹ ਮੇਰੇ ਨੀ ਲੰਘਣਾ ਪਾਣੀ ਪੂਣੀ ਜਿਹਾ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਜੇ ਮੇਰੀ ਕੁੜੀ ਦੇ ਸੱਟ ਲੱਗ ਜਾਂਦੀ, ਜਦੋਂ ਵੀ ਤੂੰ ਆਉਣਾ ਉੱਡਣੇ ਸੱਪ ਵਾਂਗੂ ਆਉਣਾ ਆ।
ਸ਼ਾਬਾਸ਼, ਆ ਹੁੰਦੀ ਹੈ ਜਵਾਈ ਦੀ ਸੇਵਾ। ਉੱਡਣਾ ਸੱਪ ਬਣਾਤਾ ਮਿੰਟ ਦੇ ਵਿੱਚ। ਤੇ ਅੱਜ ਤੋਂ ਬਾਅਦ ਜੇ ਤੂੰ ਮੈਨੂੰ ਫੇਰ ਕਹਿਤਾ ਨਾ ਵੀ ਪੇਕੇ ਚਲੋ ਜੀ ਮੇਰੇ, ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈ। ਤੂੰ ਚੱਲਦੀ ਆ ਕਿ ਇੱਥੇ ਹੀ ਰਹਿਣਾ ਤੂੰ?
ਮੈਨੂੰ ਇਹ ਤਾਂ ਗੱਲ ਦੱਸੋ, ਉਹਨਾਂ ਨੇ ਇਹੋ ਜਿਹਾ ਕੀ ਤੁਹਾਨੂੰ ਮਾੜਾ ਕਹਿਤਾ ਜਿਹੜਾ ਤੁਸੀਂ ਇੰਨਾ ਸਿਰ ਤੇ ਚੜੇ ਜਾ ਰਹੇ ਹੋ? ਘੱਟੋ ਘੱਟ ਮੇਰੀ ਮਾਂ ਦੀ ਇੱਜ਼ਤ ਤਾਂ ਕਰੋ ਤੁਸੀਂ।
ਤੂੰ ਸਿਰ ਤੇ ਨ- ਮਾਂ ਦਿਓ, ਮੈਨੂੰ ਤਾਂ ਉੱਡਣਾ ਸੱਪ ਬਣਾਤਾ। ਦੱਸ ਤੂੰ ਇੱਜ਼ਤ ਇੱਜ਼ਤ ਦੀ ਐਦਾਂ ਮੈਂ ਤੇ ਇੱਜ਼ਤ ਕਰ ਲੂੰਗਾ? ਕਿਵੇਂ ਪੱਖ ਰੱਖਦੇ ਆ ਮਾਂ ਨੂੰ, ਮਾੜਾ ਜਿਹਾ ਕਿਵੇਂ ਦੁੱਖ ਲੱਗਦਾ ਮਾਂ ਨੂੰ। ਉਹ ਮੈਨੂੰ ਉੱਡਣਾ ਸੱਪ ਕਹਿਤਾ, ਤੇਰੇ ਦਿਲ ਨੂੰ ਕੁਛ ਨਹੀਂ ਹੋਇਆ, ਸ਼ਰਮ ਕਰ ਕੁਛ।
ਤੇ ਮੇਰੇ ਦਿਲ ਨੂੰ ਉਦੋਂ ਨਹੀਂ ਹੁੰਦਾ ਜਦੋਂ ਤੁਸੀਂ ਮੇਰੀ ਮਾਂ ਨੂੰ ਏਦਾਂ ਬੋਲਣ ਲੱਗੇ ਹੋਏ ਆ, ਹਾਲਾਂਕਿ ਉਹਦਾ ਕੋਈ ਕਸੂਰ ਨਹੀਂ ਹੈਗਾ।
ਕਸੂਰ ਨਹੀਂ, ਜੋ ਮਰਜ਼ੀ ਕਹਿ ਦੇਵੇ, ਇਹਦਾ ਮਤਲਬ ਘਰ ਵਾਲੇ ਦੀ ਬੇਇੱਜ਼ਤੀ ਕਰਾ ਦੇ ਪੇਕੇ ਲਿਜਾ ਕੇ। ਇਹਦਾ ਮਾਂ ਦਾ ਕੋਈ
ਤੇ ਮੈਂ ਆਪਦੇ ਮਾਂ-ਬਾਪ ਦੀ ਬੇਇੱਜ਼ਤੀ ਕਰਾਈ ਜਾਵਾਂ, ਉਹ ਤੁਹਾਨੂੰ ਕੋਈ ਨਹੀਂ ਉਹ ਲੱਗਦਾ ਹੈਗਾ।
ਲੈ, ਤੇ ਬੇਇੱਜ਼ਤੀ ਮੈਂ ਕੀ ਕੀਤੀ ਆ? ਤੇ ਮੈਨੂੰ ਉੱਡਣਾ ਸੱਪ ਬਣਾਤਾ ਦੱਸ। ਨਾ ਜਮਾਈ ਉੱਡਣੇ ਸੱਪ ਹੁੰਦੇ ਆ? ਮੈਂ ਨਹੀਂ ਇਸ ਘਰ ਦੇ ਵਿੱਚ ਮੁੜ ਕੇ ਹੁਣ ਪੈਰ ਪਾਉਣਾ।
ਉਹ ਬਾਬਾ, ਜਿਹੋ ਜਿਹਾ ਤੁਸੀਂ ਬਿਹੇਵ ਕਰਦੇ ਹੋ ਨਾ ਮੇਰੇ ਪੇਕਿਆਂ ਦੇ ਨਾਲ, ਇਦੂ ਤਾਂ ਤੁਸੀਂ ਮੇਰੇ ਪੇਕੇ ਨਾ ਹੀ ਪੈਰ ਪਾਓ।
ਬਸ ਠੀਕ ਆ ਫਿਰ, ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਮੇਰੀ ਲਕੀਰ ਆ, ਜੇ ਮੈਂ ਮੁੜ ਕੇ ਕਦੇ ਪੈਰ ਵੀ ਪਾਤਾ।
ਨਾ ਪੁੱਤ, ਮੇਰੇ ਕੋਲ ਹੋ ਗਈ ਗਲਤੀ, ਮੈਂ ਤੇਰੇ ਤੋਂ ਮੰਗਦੀ ਆ ਮਾਫੀ।
ਮੰਮੀ, ਤੁਸੀਂ ਕਿਉਂ ਮਾਫੀ ਮੰਗਦੇ ਆ? ਤੁਸੀਂ ਇਹੋ ਜਿਹੀ ਕਿਹੜੀ ਗਲਤੀ ਕੀਤੀ ਹੈ ਜਿਹੜੀ ਤੁਹਾਨੂੰ ਇਹਨਾਂ ਕੋਲੋਂ ਮਾਫੀ ਮੰਗਣ ਦੀ ਲੋੜ ਆ? ਤੁਸੀਂ ਨਾ ਕਰੋ ਏਦਾਂ, ਤੁਸੀਂ ਮੈਨੂੰ ਨਾ ਉਡੀਕਿਆ ਕਰੋ। ਮੈਂ ਮੁੜ ਕੇ ਪੇਕੇ ਨਹੀਂ ਆਉਣਾ ਜੇ ਮੇਰੇ ਪੇਕਿਆਂ ਦੀ ਇਹਨਾਂ ਨੇ ਏਦਾਂ ਹੀ ਬੇਇੱਜ਼ਤੀ ਕਰ ਲਈ ਆ।
ਤੂੰ ਜਿਹੜੇ ਡਰਾਮੇ ਕਰਨੇ ਆ, ਛੱਡਣੇ ਆ ਕਿ ਨਹੀਂ ਛੱਡਣੇ? ਜੇ ਚੱਲਣਾ ਤਾਂ ਚੱਲਣ, ਨਹੀਂ ਤਾਂ ਬੈਠੀ ਨਹੀਂ ਪੱਕੀ ਇੱਥੇ ਪੇਕੇ।
ਨਾ ਤੇ ਤੂੰ ਆਪਣੇ ਘਰੇ ਵਸਦੀ ਰਹਿ, ਤੂੰ ਜਾ ਪ੍ਰਾਹੁਣੇ ਦੇ ਨਾਲ।
ਆ ਕਿਵੇਂ ਪਰਸ ਜਿਹਾ ਚੱਕ ਕੇ ਭਗਾ ਕੇ ਮਾਰਿਆ? ਜਿਹੜੀਆਂ ਆਕੜਾਂ ਜੀਆਂ ਨਾ ਆਪਦੇ ਪੇਕਿਆਂ ਦੀ ਮਾਂ ਕੋਲ ਹੀ ਛੱਡ ਕੇ ਆਉਂਦੀ ਤੂੰ।
ਕਾਹਦੀਆਂ ਛੱਡ ਕੇ ਆਉਂਦੀ ਆਕੜਾਂ? ਜਿਹੜਾ ਤੁਸੀਂ ਅੱਜ ਉੱਥੇ ਰੰਗ ਲਾ ਕੇ ਆਏ ਆ ਨਾ, ਉਹਦੇ 'ਚ ਤੁਸੀਂ ਮੇਰੀ ਬੇਇੱਜ਼ਤੀ ਘੱਟ ਤੇ ਆਪਦੀ ਵੱਧ ਕਰਵਾ ਕੇ ਆਏ ਆ।
ਤੂੰ ਜੋ ਮਰਜ਼ੀ ਕਹਿਣਾ ਕਹੀ ਜਾ, ਪਰ ਮੈਂ ਅੱਜ ਤੋਂ ਬਾਅਦ ਉਹਨਾਂ ਦੇ ਘਰ 'ਚ ਪੈਰ ਨਹੀਂ ਪਾਉਣਾ ਹੈਗਾ।
ਅੱਗੇ ਕਿਹੜਾ ਤੁਸੀਂ ਜਾ ਜਾ ਕੇ ਮੇਰੇ ਪੇਕਿਆਂ ਦੀ ਬੀਹੀ ਨੀਵੀਂ ਕੀਤੀ ਹੋਈ ਆ? ਮੈਂ ਤਾਂ ਪਛਤਾਉਣੀ ਆ ਉਸ ਵੇਲੇ ਨੂੰ ਜਦੋਂ ਮੇਰੀ ਮਾਂ ਬਾਹਰੋਂ ਤੁਹਾਡੀ ਬਾਂਹ ਫੜ ਕੇ ਜ਼ਬਰਦਸਤੀ ਅੰਦਰ ਲੈ ਆਈ। ਮੈਂ ਤਾਂ ਬਥੇਰਾ ਆਪਦੀ ਮਾਂ ਨੂੰ ਕਿਹਾ ਵੀ ਨਾ ਤੁਸੀਂ ਇਹਨਾਂ ਨੂੰ ਅੰਦਰ ਲੈ ਕੇ ਆਓ, ਪਰ ਮੇਰੀ ਮਾਂ ਨੂੰ ਕਿੱਥੋਂ ਅਕਲ ਸੀ? ਉਹਨੂੰ ਤਾਂ ਐ ਸੀ ਵੀ ਮੈਂ ਆਪਦੇ ਜਵਾਈ ਨੂੰ ਅੰਦਰ ਲੈ ਕੇ ਆਉਂਗੀ ਤੇ ਉਹਨੂੰ ਮਨਾ ਲੂੰਗੀ।
ਆਹ, ਮਨਾ ਲੂਗੀ ਉਹ, ਮੈਂ ਕਢਾਉਣਾ ਨਾ ਬਗਾਈ ਕਰ ਕਰਕੇ ਮੈਨੂੰ ਮਨਾ ਲੂਗੀ।
ਹਾਂ ਹਾਂ, ਉਹਨਾਂ ਨੂੰ ਕਿੱਥੇ ਪਤਾ ਸੀ ਵੀ ਜਵਾਈ ਕਿੱਥੇ ਸਹੁਰਿਆਂ ਦੇ ਮਿੱਤ ਹੁੰਦੇ ਆ।
ਆਹ, ਮੇਰੇ ਤੋਂ ਹੁੰਦੇ ਆ ਤੇ ਚੱਜ ਦੇ ਹੁਣ ਤਾਂ ਮਿੱਤ ਵੀ ਹੁੰਦੇ ਆ।
ਕੱਲੇ ਨਾ ਸਾਹਮਣੇ ਵਾਲੇ ਚੱਜ ਦੇ ਨਹੀਂ ਦੇਖੀਦੇ, ਆਪ ਦੇ ਵੀ ਨਾਲ ਚੱਜ ਦੇ ਬਣਨਾ ਪੈਂਦਾ ਹੁੰਦਾ।
ਉਹ ਜੋ ਮਰਜ਼ੀ ਜੋ ਉਹਨਾਂ ਨੇ ਮੈਨੂੰ ਕਿਹਾ, ਮੈਂ ਤਾਂ ਹੈਰਾਨ ਆ, ਤੂੰ ਬਰਦਾਸ਼ਤ ਕਿਵੇਂ ਕਰ ਗਈ ਦੱਸ?
ਨਾ ਜਾ ਆਈ ਪੇਕੇ, ਲੈ ਆਈ ਕਲੇਸ਼ ਦੀ ਪੰਡ। ਬਸ ਤੇਰਾ ਹਰ ਵੇਲੇ ਇਹੀ ਹਾਲ ਆ, ਜਦੋਂ ਪੇਕੇ ਜਾਂਦੀ ਆ ਕਲੇਸ਼ ਚੱਕ ਕੇ ਲੈ ਆਉਂਦੀ ਆ।
ਆਹੀ ਤਾਂ ਗੱਲ ਹੈ ਬੇਬੇ, ਇਹੀ ਇਹਦੇ ਨਾਲ ਮੈਂ ਮੱਥਾ ਮਾਰਦਾ ਹਟਿਆ ਵੀ ਇਹ ਘਰ ਆ, ਤੂੰ ਘਰ ਨੂੰ ਸਿਆਣੀ ਬਣ, ਤੂੰ ਉੱਥੇ ਰਿਸ਼ਤੇਦਾਰੀ ਵੱਲ ਨੂੰ ਕਿਉਂ ਝੁਕਾ ਰੱਖਦੀ ਆ ਤੂੰ? ਜਦੋਂ ਵਿਆਹੀ ਕੀ ਗੱਲ ਖਤਮ ਹੈ, ਹੁਣ ਤਾਂ ਤੇਰਾ ਸਾਰਾ ਕੁਝ ਹੀ ਹੋਈ ਆ। ਪਰ ਇਹ ਸਮਝਦੀ ਕਿੱਥੇ ਹੈ? ਇਹਨੂੰ ਤਾਂ ਉਹਦੀ ਮਾਂ ਪਿਆਰੀ ਆ, ਪੇਕੇ ਪਿਆਰੇ। ਮੈਨੂੰ ਮੇਰੀ ਮਾਂ ਨੂੰ ਆਹ ਕਹਿਤਾ, ਉਹ ਕਹਿਤਾ, ਆਹ ਗੱਲ ਹੈ ਇਹਨਾਂ ਦੀ ਤਾਂ।
ਕਰਮਿਆ ਕਮਲਾ ਤਾਂ ਤੂੰ ਆ ਜਿਹੜਾ ਚੌਥੇ ਕੁ ਦਿਨ ਇਹਨੂੰ ਲੈ ਜਾਨਾ ਪੇਕੇ।
ਨਾ ਬਹੂ, ਤੈਨੂੰ ਕਦੋਂ ਅਕਲ ਆਊਗੀ?
ਜਿੰਨੀ ਦੇਰ ਮੈਂ ਆਪਦੇ ਪੇਕੇ ਘਰ ਸੀ ਨਾ, ਮੈਂ ਬਹੁਤ ਸਿਆਣੀ ਸੀ, ਪਰ ਜਿੱਦਣ ਦੀ ਮੈਂ ਇੱਥੇ ਆਈ ਆ ਆ ਤੁਸੀਂ ਦੋਨਾਂ ਨੇ ਰਲ ਕੇ ਮੈਨੂੰ ਕਮਲੀ ਬਣਾ ਕੇ ਧਰਤਾ।
ਨਾ ਜ਼ਬਾਨ ਚਲਾਉਣੀ ਤਾਂ ਆਪਣੀ ਮਾਂ ਤੋਂ ਹੀ ਸਿੱਖ ਕੇ ਆਈ ਆ। ਆ ਕਰਮਿਆ ਦੇਖ ਲਾ, ਉੱਡਣੇ ਸੱਪ ਵਾਂਗੂ ਕਿਵੇਂ ਫੰਨ ਖਲਾਰੀ ਫਿਰਦੀ ਆ, ਆਪਾਂ ਨੂੰ ਡਰਾਉਂਦੀ ਆ।
ਉੱਡਣਾ ਸੱਪ? ਮੈਂ ਉੱਡਣਾ ਸੱਪ? ਮੈਨੂੰ ਤਾਂ ਕਦੀ ਤੁਸੀਂ ਘਰ ਦਾ ਜੀ ਸਮਝਿਆ ਹੀ ਨਹੀਂ। ਜੇ ਸਮਝਿਆ ਹੁੰਦਾ ਤਾਂ ਮੈਂ ਉੱਡਣਾ ਸੱਪ ਨਾ ਹੁੰਦੀ।
ਨਾ ਤੂੰ ਐਵੇਂ ਜਾਣਬੁੱਝ ਕੇ ਕਲੇਸ਼ ਕਿਉਂ ਵਧਾਉਣ ਲੱਗੀ ਹੋਈ ਆ? ਆ ਉੱਡਣਾ ਸੱਪ ਤਾਂ ਐਵੇਂ ਹੀ ਸਰਸਰੀ ਜੀ ਗੱਲ ਹੋ ਜਾਂਦੀ ਆ।
ਸਰਸਰੀ ਗੱਲ ਆ? ਉੱਡਣਾ ਸੱਪ ਤੁਹਾਡੇ ਲਈ ਸਰਸਰੀ ਜੀ ਗੱਲ ਆ? ਆ ਇੱਕ ਵਾਰੀ ਆਪਦੇ ਪੁੱਤ ਨੂੰ ਤਾਂ ਪੁੱਛ ਕੇ ਦੇਖੋ।
ਨਾ ਕਰਮਿਆ, ਆ ਕੀ ਗੱਲ ਹੋਈ? ਇਹ ਕੀ ਕਹੀ ਜਾਂਦੀ ਆ?
ਉਹ ਕੁਛ ਨਹੀਂ ਬੇਬੇ, ਇਹ ਤਾਂ ਨਾ ਐਵੇਂ ਜਿਵੇਂ ਪਾਣੀ 'ਚ ਪਧਾਣੀ ਪਾ ਪਾ ਕੇ ਨਾ ਆ ਰਿੜਕ ਕੇ ਲੜਾਈ ਵਧਾਉਣ ਨੂੰ ਤੁਲੀ ਹੋਈ ਆ ਇਹ। ਮੈਂ ਕਿਉਂ ਤੂੰ ਐਵੇਂ ਮੇਰੀ ਬਾਂਹ ਦੇ ਬਾਦ ਪੈ ਗਈ? ਇਹ ਕਿੱਡੀ ਕੁ ਵੱਡੀ ਤੈਨੂੰ ਗੱਲ ਕਹਿਤੀ? ਓਏ ਮਾਂ ਐ ਮੇਰੀ ਇਹ।
ਨਾ ਫਿਰ ਮੇਰੀ ਮਾਂ ਨੇ ਤੁਹਾਨੂੰ ਕਿੱਡੀ ਕੁ ਵੱਡੀ ਕਿਤੇ ਗੱਲ ਕਹਿਤੀ ਸੀ? ਉਹ ਵੀ ਤਾਂ ਮੇਰੀ ਮਾਂ ਸੀ।
ਉਹ ਮੇਰੀ ਸੱਸ ਹੈ, ਮੇਰੀ ਮਾਂ ਹੈ, ਉਹ ਰਿਸ਼ਤੇਦਾਰ ਇਹ ਘਰ ਦੇ, ਤੈਨੂੰ ਕੋਈ ਫਰਕ ਨਹੀਂ ਪਤਾ ਲੱਗਦਾ?
ਤੇ ਫਿਰ ਇਸ ਹਿਸਾਬ ਨਾਲ ਤੇ ਇਹ ਵੀ ਮੇਰੇ ਰਿਸ਼ਤੇਦਾਰ ਹੋਏ। ਇਹ ਮੇਰੀ ਸੱਸ ਆ, ਉਹ ਮੇਰੀ ਮਾਂ ਆ। ਜਦੋਂ ਮੇਰੀ ਮਾਂ ਨੇ ਉੱਥੇ ਤੁਹਾਨੂੰ ਉੱਡਣਾ ਸੱਪ ਕਿਹਾ ਤਾਂ ਤੁਸੀਂ ਕਹਿੰਦੇ ਮੈਂ ਤੇਰੇ ਪੇਕੇ ਘਰ ਪੈਰ ਨਹੀਂ ਪਾਉਣਾ, ਤੇ ਹੁਣ ਆ ਜਦੋਂ ਤੁਹਾਡੀ ਮਾਂ ਮੈਨੂੰ ਉੱਡਣਾ ਸੱਪ ਕਹਿੰਦੀ ਆ ਤੇ ਮੇਰਾ ਇਸ ਘਰ 'ਚ ਰਹਿਣਾ ਹੁਣ ਬਣਦਾ ਆ? ਕਿੰਨੇ ਅਫਸੋਸ ਦੀ ਗੱਲ ਆ ਤੇ ਕਿਹੋ ਜਿਹਾ ਦਸਤੂਰ ਆ, ਜਦੋਂ ਨੂੰਹ ਪਹਿਲੇ ਦਿਨ ਤੋਂ ਸਹੁਰੇ ਘਰ ਆ ਜਾਂਦੀ ਆ, ਸਹੁਰੇ ਘਰ ਦੇ ਤਾਨੇ ਮਿਹਣੇ ਸੁਣਦੀ ਰਹਿੰਦੀ ਆ, ਸੁਣਦੀ ਸੁਣਦੀ ਵੀ ਫਿਰ ਵੀ ਉਸ ਘਰ ਨੂੰ ਮੇਰਾ ਘਰ ਮੇਰਾ ਘਰ ਕਹਿੰਦੀ ਰਹਿੰਦੀ ਆ। ਤੇ ਇੱਕ ਜਵਾਈ ਜੇ ਸਹੁਰਿਆਂ ਚੋਂ ਇੱਕ ਜਾਣਾ ਵੀ ਕੋਈ ਵੀ, ਚਾਹੇ ਉਹਦੀ ਮਾਂ ਹੋਵੇ ਚਾਹੇ ਪਿਓ ਹੋਵੇ, ਮਾੜਾ ਜਿਹਾ ਕੁਛ ਵੀ ਜਵਾਈ ਨੂੰ ਕਹਿ ਦੇਵੇ ਤਾਂ ਜਵਾਈ ਲਕੀਰ ਖਿੱਚ ਦਿੰਦਾ ਕਿ ਮੈਂ ਮੁੜ ਕੇ ਆਪਣੇ ਸਹੁਰੇ ਘਰ ਨਹੀਂ ਜਾਣਾ। ਤੇ ਨੂੰਹ ਵਿਚਾਰੀ ਸਾਰਿਆਂ ਦੇ ਤਾਨੇ ਮਿਹਣੇ ਸੁਣ ਸੁਣ ਕੇ ਵੀ ਆਪਦੇ ਸਹੁਰੇ ਘਰ 'ਚ ਰਹਿੰਦੀ ਆ। ਉਹਨੇ ਤਾਂ ਕਦੀ ਨਹੀਂ ਕਿਹਾ ਵੀ ਮੈਂ ਇਸ ਘਰ 'ਚ ਨਹੀਂ ਰਹਿਣਾ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਦਾ ਹੱਲ ਹੁਣ ਤੁਸੀਂ ਸਾਰਿਆਂ ਨੇ ਦੱਸਣਾ। ਮੇਰਾ ਦਿਲ ਤਾਂ ਇਹ ਕਹਿੰਦਾ ਵੀ ਇਹਨਾਂ ਨੂੰ ਮੇਰੀ ਮਾਂ ਕੋਲੋਂ ਮਾਫੀ ਮੰਗਣੀ ਚਾਹੀਦੀ ਆ, ਤੇ ਦੂਜਾ ਦਿਲ ਇਹ ਕਰਦਾ ਵੀ ਮੈਂ ਇਹ ਘਰ ਛੱਡ ਕੇ ਚਲੀ ਜਾਵਾਂ। ਪਰ ਜੇਕਰ ਤੁਹਾਡੇ ਕੋਲੇ ਇਸ ਤੋਂ ਵੀ ਕੋਈ ਵਧੀਆ ਹੱਲ ਆ ਤਾਂ ਤੁਸੀਂ ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ, ਆਪਦੀ ਰਾਏ ਸਾਨੂੰ ਜ਼ਰੂਰ ਦਿਓ, ਕਿਉਂਕਿ ਇਹ ਸਿਰਫ ਸਾਡੇ ਘਰ ਦੀ ਕਹਾਣੀ ਨਹੀਂ ਆ, ਬਹੁਤ ਸਾਰੇ ਘਰਾਂ ਦੀ ਕਹਾਣੀ ਆ। ਹੋ ਸਕਦਾ ਤੁਹਾਡਾ ਦਿੱਤਾ ਹੋਇਆ ਕੋਈ ਸੁਝਾਅ ਕਿਸੇ ਦੇ ਕੰਮ ਆ ਜਾਵੇ।
ਤੇ ਕਿਸੇ ਦਾ ਟੁੱਟ ਰਿਹਾ ਘਰ ਬਚਾਇਆ ਜਾ ਸਕੇ। ਕਮੈਂਟਸ ਜ਼ਰੂਰ ਕਰਿਓ।